ਸ਼ੀਸ਼ਮੈਲ ਤੁਹਾਨੂੰ ਦਿਖਾ ਦਿੰਨੇ ਆ ਜੇ ਤੁਹਾਨੂੰ ਸ਼ੀਸ਼ਮੈਲ ਦੇਖਣਾ ਚਾਹੇ ਰਵਨੀਤ ਬਿੱਟੂ ਦਾ ਘਰ ਦੇਖ ਲਓ 33 ਨੰਬਰ ਬਿਲਕੁਲ ਲੇਕ ਦੇ ਸਾਹਮਣੇ ਆ ਜਿਹੜਾ ਕਿ ਦੱਬਿਆ ਹੋਇਆ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਆ ਕਿ ਘਰ ਖਾਲੀ ਕਰਾਓ ਜੀ ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਦਾ ਹਜੇ ਰਵਨੀਤ ਬਿੱਟੂ ਜੀ ਨਿਜਾਇਜ਼ ਕਬਜ਼ਾ ਕਰੀ ਬੈਠੇ ਆ ਆ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ ਜਿਹੜੇ ਬੈਂਤ ਸਿੰਘ ਦਾ ਬੇਟਾ ਸੀ ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ ਕਿ ਇਹਨਾਂ ਨੂੰ ਥ੍ਰੈਟ ਹੈ ਤੇ ਹੁਣ ਪੰਜਾਬ ਦੀ ਬਿਜੀਲੈਂਸ ਨੇ ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ ਤੀਜੀ ਪੀੜੀ ਚੌਥੀ ਪੀੜੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ ਹਜੇ ਵੀ ਥ੍ਰੈਟ ਹੈ ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ਮੈਲ ਕਿੱਥੇ ਆ ਕੈਪਟਨ ਮਨਿੰਦਰ ਦਾ ਮਹਿਲ ਦੇਖੋ ਸਿਸਮਾ ਵਾਲਾ ਸ਼ੀਸ਼ਮੈਲ ਉਹ ਹੈ ਸੁਖ ਬਲਾਸ ਨੂੰ ਦੇਖੋ ਸ਼ੀਸ਼ਮੈਲ ਉਹ ਹੈ ਅਸ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ ਸੀ ਉਹਨਾਂ ਚ ਹੀ ਰਹਨੇ ਆ ਕੱਲ ਨੂੰ ਤੁਸੀਂ ਕਹੋਗੇ ਯਾਰ ਆ ਜਿਹੜੀਆਂ ਗੱਡੀਆਂ ਨੇ ਏ ਵੀ ਰਾਜਿਆਂ ਦੀਆਂ ਗੱਡੀਆਂ ਨੇ ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਆ ਸੀ ਉਹੀ ਉਹੀ ਅਸੀਂ ਵਰਤ ਰਹੇ ਹਾਂ ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਹੈ ਫਰੀਦਕੋਟ ਵਾਲਾ ਰੈਸਟ ਹਾਊਸ ਹੈ ਜਲੰਧਰ ਵਾਲਾ ਰੈਸਟ ਹਾਊਸ ਹੈ ਅੰਮ੍ਰਿਤਸਰ ਵਾਲਾ ਰੈਸਟ ਹਾਊਸ ਹੈ ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਹਿਬਾਨ ਸਾਰੇ ਮੰਤਰੀ ਸਹਿਬਾਨ ਜੰਤਰਾ ਸਟੋਸਾਂ ਚ ਰਹਿਣ ਸੋਏ ਅੱਜ ਸਾਰੇ ਜਿਹੜੇ ਮੇਰੇ ਕੋਲੇ ਆਰਡਰ ਪਏ ਨੇ ਇਸ ਕਰਦੇ ਵੀ ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਘਰ ਖਾਲੀ ਕਰਾਓ ਰਮਨੀਤ ਬਿੱਟੂ ਤੋਂ ਉਹ ਤਾਂ ਕਰਾ ਕੇ ਦੇ ਦਿਓ ਜੀ ਸੋ ਹੋਰ ਕੋਈ ਇਨਾਂ ਕੋਲੇ ਏਜੰਡਾ ਨਹੀਂ ਪੰਜਾਬ ਦਾ ਬਸ ਕਟਿਆ ਹਰਕਤਾਂ ਤੇ ਆ ਜਾਓ ਸ਼ੀਸ਼ਮੈਲ ਪਾ ਲਿਆ ਜੀ ਸ਼ੀਸ਼ਮੈਲ ਹੋ ਗਿਆ ਜੀ ਅਸੀਂ ਆਮਕਰਾਂ ਚੋਂ ਨਿਕਲਿਆ ਆਮਕਰਾਂ ਚੀ ਸਾਨੂੰ ਨੀਂਦ ਆਉਂਦੀ ਆ ਆਮਕਰਾਂ ਵਾਲੀ ਆ ਅਸੀਂ ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਇਹਨਾਂ ਦੇ ਸਕੂਟ ਪ੍ਰਚਾਰ ਜਿਹੜਾ ਹੈ ਉਹਦੇ ਵਿੱਚ ਨਾ ਆਇਓ ਪਤਾ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕਿਹ ਰਾ ਇੱਕ ਵਾਰੀ ਗੱਲ ਫੈਲਾ ਦੋ ਮੁੜ ਕੇ ਦਿੰਦੇ ਫਿਰਨਗੇ ਸਪਾਈਆਂ ਸੋ ਇੱਥੇ ਹੀ ਰਹਿੰਦੇ ਰਹੇ ਪਹਿਲਾਂ ਮੁੱਖ ਮੰਤਰੀ ਮੈਂ ਬਤੌਰ ਐਮਪੀ ਜਦੋਂ ਸੀ ਜਦੋਂ ਕੈਪਟਨ ਮਨਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ ਰਹਿੰਦੇ ਹੋ ਆਪਦੇ ਸ਼ੀਸ਼ ਮਹਿਲ ਸੀ ਇੱਥੇ ਮੀਟਿੰਗ ਕਰਦੇ ਸੀ ਇੱਥੇ ਰਹਿੰਦੇ ਨਹੀਂ ਸੀ ਇੱਥੇ ਉਹਨਾਂ ਦੇ ਉਹਨਾਂ ਦਾ ਮੁੰਡਾ ਗਣੇਂਦਰ ਤੇ ਦੂਜੇ ਘਰ ਚ ਆਰੂਸਾ ਉਹ ਰਹਿੰਦੇ ਸੀ ਉਹਨਾਂ ਕੋਲੇ ਕਿਹੜੇ ਸਬਦਾਨਕ ਹਉਦੇ ਸੀਗੇ ਜੀ ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਵਾਸਤੇ ਜਗ੍ਹਾ ਮਿਲਦੀ ਹੈ ਰੂਲ ਹੈ ਇਹ ਅਜੇ ਤੱਕ ਸਾਨੂੰ ਉਹ ਨਹੀਂ ਦਿੱਤੀ ਸ਼ੀਸ਼ਮੈਲ ਤਾਂ ਬੀਜੇਪੀ ਦਾ ਦਫ਼ਤਰ ਹੈ ਦਿੱਲੀ ਵਾਲਾ ਜਾ ਕੇ ਦੇਖੋ 7 ਸਟਾਰ ਕੀ 9 ਸਟਾਰ 11 ਸਟਾਰ ਹੈ ਸੋ ਆਪਣੀ ਪੀੜੀ ਥੱਲੇ ਸੋਟਾ ਫੇਰੋ ਜੀ ਹਰ ਗੱਲ ਤੇ ਐਦਾਂ ਨੁਕਸ ਨਾ ਕੱਢੋ ਜੇ ਤੁਹਾਨੂੰ ਲੋਕਾਂ ਨੇ ਨਹੀਂ ਜਿਤਾਇਆ ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ ਪਰਸਨਲ ਨਿੱਜੀ ਜਿਹੜੇ ਇਲਜ਼ਾਮ ਨੇ ਘਟੀਆਂ ਪੱਦਰ ਦੇ ਉਹ ਨਾ ਲਾਓ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਕਿ ਤੁਸੀਂ ਪੰਜਾਬ ਦਾ ਕੋਈ ਰੋਡ ਮੈਪ ਦੇਣ ਦੀ ਬਜਾਏ ਏਜੰਡਾ ਪੰਜਾਬ ਸੰਬੰਧੀ ਕੋਈ ਦੇਣ ਦੀ ਬਜਾਏ ਤੁਸੀਂ ਇਹਨਾਂ ਗੱਲਾਂ ਕਹਿ ਕੇ ਆਹ ਫਲਾਣੇ ਘਰ ਚ ਰਹਿੰਦਾ ਜੀ ਆ ਇੱਥੇ ਕਿਉਂ ਰਹਿੰਦਾ ਜੀ ਆ ਆ ਜਿਹੜਾ ਇਹ ਹਜੇ ਕੱਪੜੇ ਕਿਉਂ ਪਾਉਂਦਾ ਜੀ ਆ ਇਹਦੇ ਬੂਟ ਕਿਹ ਹੈ ਜੀ ਨਹੀਂ ਜੀ ਸੋ ਇਹ ਕੋਈ ਪੰਜਾਬ ਦੇ ਮੁੱਦੇ ਨਹੀਂ ਹੈਗੇ ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਝ ਚਿਰ ਪਹਿਲਾਂ ਬੰਦੇ ਭਾਰਤ ਜਿਹੜੀ ਆ ਫਿਰੋਜ਼ਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦਿੱਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇ ਵਾਰਤ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਿਰੋਜ਼ਪੁਰੋਂ ਬੰਦੇ ਵਾਰਤ 7 ਤਰੀਕ ਨੂੰ ਉਰੀਓ ਦਿੱਲੀ ਨੂੰ ਤੇ ਦਿੱਲੀੋਂ ਫਿਰੋਜ਼ਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਸ਼ਨਭ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾੜਾ ਤਾਂ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਝ ਦਿਨਾਂ ਚੀ ਫਿਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਗਾ ਰੇਲਵੇ ਲਈ ਕੋਈ ਵੀ ਅਸੀਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ ਚ ਲੋਕਾਂ ਦੇ ਪੈਸੇ ਜੇਬਾਂ ਚ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਕਿਹਾ ਇਸ ਵੇਲੇ ਆ ਜਿਹੜਾ ਏ ਲੁਧਿਆਣਾ ਦਾ ਜਿਹੜਾ ਆ ਟੁੜੇ ਰੇਲਵੇ ਸਟੇਸ਼ਨ ਬਣ ਰਿਹਾ ਏ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਵੰਦੇ ਭਾਰਤ ਜਿਹੜੀ ਸ਼ੁਰੂ ਹੋ ਰਹੀ ਆ ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਸ਼ਚਨ ਪਹਿਲਾਂ ਬੰਦੇਵਾਰਤ ਜਿਹੜੀ ਹੈ ਫਰੋਜਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇਵਾਰ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਰੋਜਪੁਰੋਂ ਬੰਦੇਵਾਰਤ 7 ਤਰੀਕ ਨੂੰ ਉਰੀਓ ਦਿੱਲੀ ਨੂੰ ਤੇ ਦਿੱਲੀੋਂ ਫਰੋਜਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਾਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾੜ ਦਾ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਝ ਦਿਨਾ ਚੀ ਫਿਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਗਾ ਰੇਲਵੇ ਲਈ ਕੋਈ ਵੀ ਅਸੀਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ ਚ ਲੋਕਾਂ ਦੇ ਪੈਸੇ ਜੇਬਾਂ ਚ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਕਿਹਾ ਇਸ ਵੇਲੇ ਆ ਜਿਹੜਾ ਏ ਲੁਧਿਆਣਾ ਦਾ ਜਿਹੜਾ ਆ ਟੁੜੇ ਰੇਲਵੇ ਸਟੇਸ਼ਨ ਬਣ ਰਿਹਾ ਏ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਵੰਦੇ ਭਾਰਤ ਜਿਹੜੀ ਸ਼ੁਰੂ ਹੋ ਰਹੀ ਆ